ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਕੱਟੀ ਆ ਬਾਈ, ਵੱਛੀ ਆ ਜਰਸੀ ਤੇ ਇੱਕ ਬਾਈ ਵੈੜ ਆ, ਬੱਚਾ ਇਹਦਾ ਮਰਿਆ ਵਾ, ਸੂਈ ਵੀ ਆ, ਇੱਕ ਤੋਕੜ ਗੱਬਣ ਵੈੜ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਭਦੌੜ ਰੋਡ ਤੇ ਆਪਣਾ ਘਰ ਆ।
ਠੀਕ ਹੈ, ਮੋਬਾਈਲ ਨੰਬਰ ਬੋਲ।
ਮੋਬਾਈਲ 87288043 20।
ਠੀਕ ਹੈ ਬਾਈ। ਬਾਈ ਜਿਹੜੀ ਕੱਟੀ ਦੇ ਨੇ ਪਹਿਲੇ ਨੰਬਰ ਤੇ, ਕਿੰਨੀ ਉਮਰ ਹੈ?
ਇਹ ਸਾਲ ਦੀ ਦੱਸਿਆ ਮਾਲਕਾਂ ਨੇ ਹਿਸਾਬ ਨਾਲ, ਦੱਸਣ ਦੇ ਹਿਸਾਬ ਨਾਲ।
ਅੱਛਾ ਅੱਛਾ, ਕਿਹੜੇ ਟੀਕੇ ਦੀ ਹੈ?
ਹਾਂਜੀ। ਇਹ ਮੈਂ ਚੰਗੀ ਦੀ ਕੱਟੀ ਆ ਬਈ ਐਵੇਂ, ਬਾਕੀ ਤੈਨੂੰ ਪਤਾ ਕਰ ਫੁੱਲੇ ਹੋਈ ਆ।
ਠੀਕ ਹੈ ਬਾਈ।
ਹਾਂ, ਆ ਬੁੱਥੀ ਬੁੱਥੀ 16 ਕਿਲੋ ਸੀ ਆ ਦੇ, ਬੁੱਥੀ ਬੁੱਥੀ ਬੋਲ ਲੰਮੀ
ਮਾਂ ਦਾ ਦੁੱਧ ਕਿੰਨਾ ਕੁ ਸੀ? ਸਹੀ ਗੱਲ ਆ ਬਈ, ਫੇਸ ਬੜਾ ਚੰਗਾ, ਮਾਂ ਦਾ ਦੁੱਧ ਵੀ ਚੰਗਾ ਦੱਸਿਆ, ਝੋਲੀ ਬੜੀ ਚੰਗੀ ਹੈ ਹਨਾ।
ਬਾਹਲੀ ਚੰਗੀਆਂ ਲਾਲੀਆਂ ਕੱਢ ਹੁੰਦੀ ਆ।
ਮਾੜੀ ਖੋਲ ਦੋ, ਤੋਰ ਕੇ ਦਿਖਾ ਦਈਏ। ਤੇ ਕੀ ਮੁੱਲ ਹੈ ਇਹਦਾ?
ਇਹਦਾ 22,000 ਰੁਪਇਆ ਮੁੱਲ ਕਰ ਦਾਂਗੇ।
ਮਾਨਤਾਨ ਹੋ ਜੂ? 22,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਚੰਗਾ, ਉਮਰ ਦੇ ਹਿਸਾਬ ਨਾਲ ਕੱਦ ਠੀਕ ਹੈ, ਝੋਲੀ ਚੰਗੀ ਆ, ਤੋਰਾ ਤਾਰਾ ਚੰਗਾ, ਸਿੰਗ ਵੀ ਕਰਮ ਵਾਲੀ ਨੇੜੋਂ ਮੋੜੂਗੀ, ਹੋ ਸਕਦਾ ਤਿਆਰੀ ਜੀ ਕਰ ਲਈ ਮੋੜਨ ਦੀ, ਹਨਾ ਵੀਰੇ?
ਹਾਂ ਹਾਂ ਜੀ, ਬਹੁਤ ਚੰਗਾ ਸਿੰਗ ਬਣਾਊ, ਉੱਚਾ ਸਿੰਗ ਬਣਾਊ, ਬੜਾ ਨੇੜੇ ਜਿਹੜਾ ਮੁੜਦਾ ਉਹ ਮੱਥੇ 'ਚ ਕੋਈ, ਇਹ ਉੱਪਰ ਨੂੰ ਮੁੜੂਗੀ ਐ ਨਾ ਬਾਹਰ ਨੂੰ ਜਾਵੇ ਨਾ ਅੰਦਰ ਨੂੰ ਜਾਵੇ, ਐ ਮੁੜੂਗੀ।
ਹੂੰ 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 ਸਹੀ ਗੱਲ ਆ ਬਈ। ਲੈ ਚਲੋ ਬਈ, ਮੁੱਲ 22,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ।
ਹੁਣ ਝੋਲੀ ਦਿਖਾਈ ਮਗਰੋਂ
ਝੋਲੀ ਬਹੁਤ ਚੰਗੀ ਆ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਲੈ ਚਲੋ। ਬਾਕੀ ਮਾਂ ਦਾ ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ, ਚੰਗੀ ਮੱਝ ਦੀ ਕੱਟੀ ਆ ਬਾਈ, ਕਹਿੰਦਾ 16 ਲੀਟਰ ਦੁੱਧ ਸੀਗਾ ਇਹਦੀ ਮਾਂ ਥੱਲੇ ਬਾਈ।
ਚੰਗੀ ਆ। ਬਾਕੀ ਕੱਲ ਦੀ ਆਈ ਕਰਕੇ ਮਾੜਾ ਰਿੰਗੀ ਜਾਂਦੀ ਉੱਪਰ ਆਇਆ ਕਰ ਗਈ, ਪੱਠੇ 'ਚ ਘੱਟ ਚੱਕਿਆ ਨੇ।
ਅੱਗੇ 2 ਨੰਬਰ, ਕਿੰਨੀ ਉਮਰ ਆ ਵੱਛੀ ਦੀ?
ਵੱਛੀ ਦੀ ਹੋ ਗਈ 9 9.5 ਮਹੀਨੇ ਦੀ, 10 ਦੀ ਹੋ ਗਈ।
ਫੇਸ ਬੜਾ ਪਿਆਰਾ ਯਾਰ ਹਨਾ, ਮੱਥੇ ਤੇ ਟੋਆ ਟੋਆ ਬਹੁਤ ਚੰਗਾ, ਚੰਗੀ ਆ ਵੱਛੀ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਚੰਗਾ, ਝੋਲੀ ਚੰਗੀ ਆ ਹਨਾ, ਝੋਲੀ ਕਮਾਲ ਆ ਬਈ।
ਹਾਂ, ਬਹੁਤ ਚੰਗੀ ਬੱਚੀ ਹੈ। ਹੂੰ ਹੂੰ ਬਹੁਤ ਜ਼ਿਆਦਾ ਹੈ। ਹਾਂ, ਝੋਲੀ ਬੜੀ ਪਿਆਰੀ ਹੈ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਖੋਲ ਦੇ ਵਿੱਚ ਤੋਰ ਕੇ ਦਿਖਾ ਦੇ।
ਬਾਕੀ ਥਣ ਬਾਹਲਾ ਪਿਆਰਾ ਲੱਗਿਆ, ਬਾਹਲਾ ਵੱਡਾ ਨਹੀਂ ਬਣਾਉਂਦੀ ਇਹ, ਇਹ ਵਿੱਚ ਬਾਹਲਾ ਵੱਡਾ ਬਣਾਉਂਦੀ।
ਹਾਂ, ਰੰਗ ਰੂਪ ਚੰਗਾ, ਫੇਸ ਚੰਗਾ, ਕੱਦ ਵੱਡ ਠੀਕ ਆ, ਤੋਰਾ ਤਾਰਾ ਵੀ ਵੱਛੀ ਦਾ ਚੰਗਾ ਹੈਗਾ ਬਈ। ਤੇ ਕੀ ਮੁੱਲ ਆ ਭਰਾ ਇਹਦਾ?
15,000 ਦੀ ਦੇਣੀ ਡਾਕਟਰ ਇਹ, ਕਰ ਦਾਂਗੇ।
ਮਾਨਤਾਨ ਹੋ ਜੀ 15,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਇਹਦੇ ਟੈਗ ਲੱਗਿਆ ਤਾਂ ਜੇ ਕੋਈ ਬੰਦਾ ਉਹ ਨੌਲੇਜ ਹੋਵੇ ਨਾ, ਪਤਾ ਲੱਗ ਸਕਦਾ ਸਕੈਨ ਕਰਕੇ ਕਿਹੜੇ ਬੁੱਲ ਦੀ ਹੈ ਇਹ।
ਠੀਕ ਆ।
ਬਾਹਰੋਂ ਦੀ ਵੱਛੀ ਹੋਈ ਆ, ਪਰ ਅੱਜ ਮੈਂ ਦੇਖਿਆ ਭੇਜੀ ਆ ਮੁੰਡੇ ਦੀ ਫੋਟੋ ਇਹਦੀ, ਉਹਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਕੀ ਚੱਕਰ ਹੈ।
ਠੀਕ ਠੀਕ। ਠੀਕ ਆ ਬਾਈ, ਓਕੇ।
ਚੰਗੀ ਹੋਊ ਜਿੱਦਾਂ ਵੀ ਟੈਗ ਪਾ ਦੇ।
ਅੱਗੇ ਬਾਈ ਬੈੜ, ਕਿਹੜਾ ਸੂਆ ਸੂਈ ਵੀ ਆ?
ਦੂਜੇ ਸੂਏ ਸੂਈ ਦੀ ਆ ਬਾਈ, ਮਾਲਕ ਦੇ ਹਿਸਾਬ ਦੱਸਣ ਦੇ ਹਿਸਾਬ ਨਾਲ ਮਹੀਨੇ ਦੀ ਸੂਈ ਮੰਨ ਕੇ ਲਈ, ਬੱਚਾ ਡਿੱਡ ਜਾ ਪੈਸੇ ਭਾਈ ਉਵੇਂ ਛੱਡਿਆ ਮੂਹਰੇ ਦੇ।
ਕਦੋਂ ਸੂਈ ਆ ਬਾਈ? ਠੀਕ ਆ ਬਾਈ।
ਹਾਂ, ਚੋਣ ਠੰਡੀ ਬਹੁਤ ਜ਼ਿਆਦੇ ਆ, ਲਾਈ ਵਜ੍ਹਾ ਥੱਲੇ
ਦੁੱਧ ਜਿਵੇਂ ਮਰਜ਼ੀ ਲਾ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ। ਦੁੱਧ ਕਿੰਨਾ ਹੁਣ?
ਦੁੱਧ ਹੋਊਗਾ 11 ਕਿਲੋ, 10 ਕਿਲੋ ਦੀ ਗਾਰੰਟੀ ਤੇ ਜੇ ਆਪਾਂ ਹੀ ਭੇਜ ਦਾਂਗੇ, ਅਗਲਾ ਧਾਰ ਵੀ ਨਾ ਮਾਰੇ।
ਨੈਟ ਤਿਆਰ ਆ ਬਾਈ।
ਬਾਕੀ ਆਏ ਆ ਤੜਕੇ ਮੈਂ 8 ਵਜੇ ਚਵਾਈ ਕਰ ਦਿੰਦਾ, ਬਣਦੀ ਬਥੇਰੀ ਵਧੀਆ ਟਾਈਮ ਤੇ, ਹੱਥ ਨੇ ਜੇ ਕੋਈ ਆਊ ਟਾਈਮ ਤੇ।
ਹੂੰ ਹੂੰ ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ। ਗਰਮੀ ਬਾਈ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਜਰਸੀ ਆ ਨਾ?
ਹਾਂ, ਜਰਸੀ।
ਥਣ ਲੇਵਾ ਚੰਗਾ ਗਾ, ਚਵਾਈ ਚੂਈ ਚੰਗੀ ਆ ਬਾਈ?
ਇੱਕ ਨੰਬਰ ਓਕੇ, ਆਪਾਂ ਮਾਰ ਦੇਣੇ ਧਾਰਾਂ ਧਾਰਾਂ ਇੱਕ।
ਠੀਕ ਆ। ਚਵਾਈ ਚੂਈ ਬਾਈ ਕਹਿੰਦਾ ਚੰਗੀ ਆ, ਥਣ ਥੁਣ ਬਹੁਤ ਚੰਗਾ ਤੇ ਸ਼ਾਮ ਦਾ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਲੈ ਠੰਡੀ ਬਹੁਤ ਆ, ਚੋਣ ਬੜਾ ਚੰਗਾ ਹਨਾ?
ਬੜਾ ਪੋਲਾ ਪੋਲਾ।
ਚਵਾਈ ਬਾਈ ਬਹੁਤ ਚੰਗੀ ਆ, ਲੈ ਗੰਨੇ ਵਰਗੀ ਧਾਰ ਆਉਂਦੀ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ 35 ਦੇ ਦਾਂਗੇ ਅਸੀਂ।
ਮਾਨਤਾਨ ਹੋ ਜੂ?
ਕਰ ਦਾਂਗੇ।
35,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ।
ਚਵਾਈ ਚੋਂ ਵੀ ਇੱਕ ਨੰਬਰ ਆ ਬਸ।
ਠੰਡੀ ਠੰਡੀ ਫੁੱਲ ਆ ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਸ ਮਾਂ ਕਰਕੇ ਥਣ ਹੋਰ ਵੀ ਵਧੀਆ ਬਣਾਉਣਾ। ਫੇਸ ਬੜਾ ਚੰਗਾ।
ਇਹ ਬਾਕੀ ਚੋਈ ਵੱਡੇ ਦਿਨ ਆਪਣੇ 8 ਵਜੇ ਚੋਈ ਹੁੰਦੀ ਆ ਯਾਰ।
ਤੋਕੜ ਗੱਬਣ 4 ਨੰਬਰ।
ਇਹ ਬਈ 4 ਨੰਬਰ ਤੋਕੜ ਗੱਬਣ, 4.5 ਦੀ, 4.75 ਦੀ ਜਮਾ ਕਲੀਅਰ ਆ ਇਹ।
ਠੀਕ ਆ।
4.5 ਦੀ ਮੰਨ ਕੇ ਲੈ ਜਾ ਅਗਲਾ। ਹਾਂ, ਦੁੱਧ 11 ਕਿਲੋ ਨੈਟ ਹੋ ਤਿਆਰ।
ਦੁੱਧ ਕਿੰਨਾ ਹੁਣ?
ਪਹਿਲਾਂ ਪਹਿਲਾਂ ਘੱਟ ਸੀ, ਹੁਣ ਵਧਣ ਲੱਗ ਗਈ ਨਿੱਤ।
ਅੱਛਾ।
ਉਹਦੇ ਆਪਾਂ ਪਾਈ ਸੀ ਵੀਡੀਓ, ਉਹਦੇ 9 ਕਿਲੋ ਦੀ ਆਪਾਂ ਗਾਰੰਟੀ ਦਿੰਦੇ, ਹੁਣ 11 ਕਿਲੋ ਹੋ ਗਿਆ।
ਠੀਕ ਆ ਬਾਈ, ਥਣ ਬਹੁਤ ਚੰਗਾ ਹਨਾ?
ਹਾਂ, ਥਣ ਪੂਰਾ ਚੰਗਾ।
ਚਵਾਈ ਚੁਈ ਚੰਗੀ ਆ?
ਲੈ ਇਹਦੀ ਵੀ ਮਾਰ ਦਿੰਦੇ ਧਾਰ ਆਪਾਂ।
ਲੈ ਬਾਈ, ਜਿਵੇਂ ਮਰਜ਼ੀ ਬਾਈ, ਚੋਣ ਦੇਖੋ ਬਾਈ, ਚੋਣ ਬਹੁਤ ਚੰਗਾ ਯਾਰ ਹਨਾ। ਕਿਆ ਬਾਤ ਆ, ਚਵਾਈ ਬੜੀ ਚੰਗੀ, ਇੱਕ ਨੰਬਰ ਚਵਾਈ ਆ।
ਚੋਈ ਇੱਕ ਨੰਬਰ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਦੁੱਧ ਵੀ ਚੰਗਾ, ਗੱਬਣ ਵੀ ਆ, ਚੈੱਕ ਪਾਸ ਵੀ ਆ, ਜਰਸੀ ਬਰੀਡ ਆ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਦੁੱਧ ਦੇ ਨਿੱਤ ਵੱਧਦੀ ਤੇ 14-15 ਦੇ ਭਾਈ ਨੇ ਚੰਗੀ ਸਾਹਮਣੇ ਵਾਲਾ।
ਅੱਛਾ।
ਬਾਕੀ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਕੋਈ ਘੱਟ ਵੱਧ ਨਹੀਂ ਹੋਊਗੀ।
ਬਹੁਤ ਠੀਕ ਆ, ਓਕੇ ਆ ਬਾਈ। ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਫੇਸ ਬੜਾ ਚੰਗਾ।
ਵੈਸੇ ਜਰਸੀ ਆ ਪੰਜਾਬ ਵਾਲੀ।
ਹਾਂ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਲਰ ਬਹੁਤ ਚੰਗਾ, ਲਾਲ ਕਲਰ ਆ, ਡਿਮਾਂਡ ਚੰਗੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ। ਤੇ ਕੀ ਮੁੱਲ ਆ ਜਾਇਜ਼?
43 ਦੀ ਦੇਣੀ ਡਾਕਟਰ ਇਹ, ਕਰ ਦਾਂਗੇ।
ਮਾਨਤਾਨ ਹੋ ਜੂ? 43,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ, ਕੱਦ ਵੱਡ, ਰੰਗ ਰੂਪ, ਥਣ ਲੇਵਾ ਬਈ ਕਮਾਲ ਆ, ਚੰਗੀ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।